ਆਪ ਜੀ ਹਾਜ਼ਰੀ ਭਰ ਰਹੇ ਹੋ। ਆਓ ਆਪਾਂ ਥੋੜੇ ਕੁ ਚਿਰ ਵਾਸਤੇ ਗੁਰਮਤਿ ਵਿਚਾਰਾਂ ਦੀ ਸਾਂਝ ਕਰ ਸਕੀਏ। ਆਪ ਜੀ ਅਸੀਸ ਬਖਸ਼ੋ। ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਸਾਨੂੰ ਲੋਕ ਮਿਲਦੇ ਨੇ। ਇੱਕ ਉਹ ਹੈ ਜੋ ਰੀਤ ਕਰਦੇ ਨੇ ਤੇ ਇੱਕ ਉਹ ਹੈ ਜੋ ਪ੍ਰੀਤ ਕਰਦੇ ਨੇ। ਜਿਹੜਾ ਮਨੁੱਖ ਰੀਤ ਕਰਦਾ ਹੈ, ਸ਼ੁਰੂਆਤ ਵਿੱਚ ਤਾਂ ਰੀਤ ਜਿਹੜੀ ਉਹ ਬਹੁਤ ਹੀ ਵਧੀਆ ਹੈ, ਉਸ ਰੀਤ ਨੂੰ ਪ੍ਰਵਾਨ ਕੀਤਾ ਜਾਂਦਾ ਹੈ। ਪਰ ਜੇ ਰੀਤ ਪ੍ਰੀਤ ਵਿੱਚ ਨਾ ਬਦਲੇ ਤਾਂ ਸਾਡੀ ਜਿਹੜੀ ਉਹ ਰੀਤ ਬੇਕਾਰ ਵਿੱਚ ਚਲੇ ਜਾਂਦੀ ਹੈ। ਜਿਵੇਂ ਸਾਧ ਸੰਗਤ, ਆਪਾਂ ਇੱਕ ਬੀਜ ਨੂੰ ਧਰਤੀ ਦੇ ਵਿੱਚ ਬੀਜਦੇ ਹਾਂ, ਜੇ ਉਹ ਬੀਜ ਆਪਣੇ ਫੁੱਲ ਫਲ ਤੱਕ ਨਾ ਪਹੁੰਚੇ ਤਾਂ ਉਹਦੇ ਉੱਪਰ ਕੀਤੀ ਹੋਈ ਮਿਹਨਤ, ਉਹਨੂੰ ਦਿੱਤਾ ਹੋਇਆ ਪਾਣੀ, ਉਹ ਸਾਡਾ ਸਾਰਾ ਬੇਕਾਰ ਚਲੇ ਜਾਂਦਾ ਹੈ, ਉਸ ਬੀਜ ਦੀ ਕਦਰ ਨਹੀਂ ਪੈਂਦੀ ਹੈ। ਇਸੇ ਤਰ੍ਹਾਂ ਇੱਕ ਬੱਚਾ ਹੈ, ਜੇ ਛੋਟਾ ਬੱਚਾ ਜਿਸ ਵਕਤ ਜਨਮ ਲੈਂਦਾ ਹੈ, ਸਮੇਂ ਦੇ ਨਾਲ ਤਬਦੀਲ ਨਾ ਹੋਵੇ, ਬੱਚਾ ਸਮੇਂ ਦੇ ਨਾਲ ਰੁੜੇ ਨਾ, ਬੋਲੇ ਨਾ, ਤੁਰੇ ਨਾ, ਉਹਦੀ ਬੁੱਧੀ ਵਿਕਾਸ ਨਾ ਕਰੇ, ਤਾਂ ਮੁਆਫ ਕਰਨਾ ਸਾਧ ਸੰਗਤ, ਉਹਨੂੰ ਜਨਮ ਦੇਣ ਵਾਲੇ ਵੀ ਫਿਰ ਕਈ ਵਾਰੀ ਉਹ ਟੈਨਸ਼ਨ ਵਿੱਚ ਪੈ ਜਾਂਦੇ ਨੇ, ਕਿਉਂਕਿ ਸਮੇਂ ਦੇ ਨਾਲ ਉਹਨੇ ਵਿਕਾਸ ਨਹੀਂ ਕੀਤਾ ਹੈ। ਇਸੇ ਤਰ੍ਹਾਂ ਸ਼ੁਰੂਆਤੀ ਤੌਰ ਤੇ ਜਿਹੜੀ ਸਾਡੀ ਰੀਤ ਹੈ ਉਹ ਬਹੁਤ ਚੰਗੀ ਹੈ। ਸਾਧ ਸੰਗਤ, ਜਿਵੇਂ ਇੱਕ ਬੱਚਾ ਜਦੋਂ ਆਪਾਂ ਉਹਨੂੰ ਸਕੂਲ ਦੇ ਵਿੱਚ ਐਡਮਿਸ਼ਨ ਦਵਾਉਂਦੇ ਹਾਂ, ਦਾਖਲ ਕਰਦੇ ਹਾਂ, ਤੇ ਬੱਚੇ ਨੂੰ ਸਬਕ ਸਿਖਾਉਣ ਵਾਸਤੇ, ਬੱਚੇ ਨੂੰ ਸਬਜੈਕਟ ਪੜ੍ਹਾਉਣ ਵਾਸਤੇ, ਉਹਦੇ ਜ਼ਿਹਨ ਦੇ ਵਿੱਚ ਉਹ ਗਿਆਨ ਪਾਉਣ ਵਾਸਤੇ ਸਭ ਤੋਂ ਪਹਿਲਾਂ ਇੱਕ ਤਸਵੀਰ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਆਪਾਂ ਸਾਰੇ ਜਦੋਂ ਸਕੂਲਾਂ ਦੇ ਵਿੱਚ ਪੜ੍ਹੇ ਆ ਤੇ ਜਿਸ ਵਕਤ ਸ਼ੁਰੂਆਤੀ ਦੌਰ ਹੁੰਦਾ ਹੈ, ਉਸ ਵਕਤ ਊੜੇ ਨੂੰ ਸਿਖਾਉਣ ਵਾਸਤੇ ਨਾਲ ਇੱਕ ਤਸਵੀਰ ਬਣਾਈ ਜਾਂਦੀ ਹੈ ਊਂਠ ਦੀ।
ਇਸੇ ਤਰ੍ਹਾਂ ਜਦੋਂ ਬੱਚਾ ਐੜੇ ਨੂੰ ਪੜ੍ਹਦਾ ਹੈ ਤੇ ਨਾਲ ਤਸਵੀਰ ਹੁੰਦੀ ਹੈ ਅੰਬ ਦੀ, ਸਾਧ ਸੰਗਤ, ਉਹ ਬੱਚਾ ਹੌਲੀ ਹੌਲੀ ਪੜ੍ਹਦਿਆਂ ਪੜ੍ਹਦਿਆਂ ਉਹਨੂੰ ਊੜੇ ਦਾ ਪਤਾ ਲੱਗ ਜਾਂਦਾ, ਐੜੇ ਦਾ ਪਤਾ ਲੱਗ ਜਾਂਦਾ, ਈੜੀ ਦਾ ਪਤਾ ਲੱਗ ਜਾਂਦਾ ਹੈ ਤੇ ਉਹ ਆਪਣੀ ਜਿਹੜੀ ਮੰਜ਼ਿਲ ਹੈ, ਆਪਣਾ ਜਿਹੜਾ ਮੁਕਾਮ ਹੈ, ਉਹਦੇ ਵੱਲ ਨੂੰ ਉਹ ਸਫ਼ਰ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਜੇ ਸਾਧ ਸੰਗਤ ਅੱਜ ਉਹ ਬੱਚਾ ਇਹ ਗੱਲ ਆਖੇ ਕਿ ਊੜਾ ਤਾਂ ਪਾ ਦਿੱਤਾ, ਪਰ ਨਾਲ ਤੁਸੀਂ ਊਠ ਖੜਾ ਹੀ ਨਹੀਂ ਕੀਤਾ, ਤੁਸੀਂ ਐੜਾ ਤਾਂ ਪਾ ਦਿੱਤਾ, ਨਾਲ ਅੰਬ ਤਾਂ ਕਿਤੇ ਨਜ਼ਰ ਨਹੀਂ ਆਇਆ, ਤਾਂ ਮੁਆਫ ਕਰਨਾ ਸਾਧ ਸੰਗਤ, ਸਾਨੂੰ ਇਹ ਕਹਿਣਾ ਪਵੇਗਾ ਉਸ ਬੱਚੇ ਦੀ ਜਿਹੜੀ ਬੁੱਧੀ ਹੈ ਉਹ ਵਿਕਾਸ ਨਹੀਂ ਕਰਦੀ, ਬੱਚਾ ਹਜੇ ਰੀਤ ਵਿੱਚ ਫਸਿਆ ਹੋਇਆ, ਉਹ ਪ੍ਰੀਤ ਵਿੱਚ ਨਹੀਂ ਗਿਆ। ਜਦੋਂ ਸਾਨੂੰ ਸ਼ਬਦ ਦੇ ਨਾਲ ਪ੍ਰੀਤ ਪੈ ਜਾਵੇ, ਫਿਰ ਸਾਧ ਸੰਗਤ ਉਸ ਬੱਚੇ ਦੇ ਜੀਵਨ ਦੇ ਵਿੱਚੋਂ ਤਸਵੀਰ ਨਿਕਲ ਜਾਂਦੀ ਹੈ, ਉਸ ਬੱਚੇ ਦੇ ਜੀਵਨ ਦੇ ਵਿੱਚੋਂ ਉਹ ਫੋਟੋਆਂ ਨਿਕਲ ਜਾਂਦੀਆਂ ਨੇ ਜਿਹੜੀ ਸ਼ੁਰੂਆਤੀ ਤੌਰ ਦੇ ਵਿੱਚ ਉਹਨੇ ਸਾਧ ਸੰਗਤ ਪ੍ਰੀਤ ਵਾਸਤੇ ਰੀਤ ਨੂੰ ਅਪਣਾਇਆ ਸੀ। ਇਸੇ ਤਰ੍ਹਾਂ ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਧਰਮ ਦੇ ਮਾਰਗ ਦੀ ਗੱਲ ਕੀਤੀ ਹੈ। ਮਹਾਰਾਜ ਆਖਦੇ ਨੇ, ਕਹਿੰਦੇ ਧਰਮ ਦੇ ਮਾਰਗ ਤੇ ਤੂੰ ਤਾਂ ਪ੍ਰਵਾਨ ਹੋ ਸਕਦਾ ਹੈ ਜੇ ਤੇਰੀ ਰੀਤ ਪ੍ਰੀਤ ਵਿੱਚ ਬਦਲ ਜਾਵੇ। ਹੁਣ ਪ੍ਰੀਤ ਕੀ ਹੈ? ਕਿਉਂਕਿ ਧਰਮ ਦਾ ਮਾਰਗ ਹੀ ਐਸਾ ਹੈ ਜਿੱਥੇ ਸਤਿਗੁਰੂ ਗੁਰੂ ਪਾਤਸ਼ਾਹ ਜੀ ਆਖਦੇ ਨੇ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੀਤ ਦਾ ਅਰਥ ਹੈ ਸਾਧ ਸੰਗਤ ਰਸਮ। ਜਿਹੜਾ ਮਨੁੱਖ ਕੱਲਾ ਰਸਮਾਂ ਤੱਕ, ਰੀਤੀ ਰਿਵਾਜ ਤੱਕ ਫਸਿਆ ਹੋਇਆ, ਮੁਆਫ ਕਰਿਓ, ਪ੍ਰੀਤ ਵਿੱਚ ਜੇ ਉਹ ਨਹੀਂ ਗਿਆ ਤੇ ਉਹ ਧਰਮ ਨੂੰ ਕਮਾ ਨਹੀਂ ਸਕਦਾ। ਹੁਣ ਜਿਸ ਮਨੁੱਖ ਨੇ ਪ੍ਰੀਤ ਸਾਧ ਸੰਗਤ ਕਮਾਈ ਹੈ, ਤੇ ਪ੍ਰੀਤ ਕਮਾਉਣ ਦਾ ਅਰਥ ਕੀ ਹੈ? ਕਿਵੇਂ ਪਤਾ ਲੱਗ ਸਕੇ ਕਿ ਇਹ ਮਨੁੱਖ ਪਰਮਾਤਮਾ ਨੂੰ ਪ੍ਰੀਤ ਕਰਦਾ ਹੈ ਜਾਂ ਰੀਤ ਕਰਦਾ ਹੈ? ਫਿਰ ਸਤਿਗੁਰੂ ਗੁਰੂ ਪਾਤਸ਼ਾਹ ਨੇ ਰੱਬੀ ਬਾਣੀ ਦੇ ਵਿੱਚ ਬਚਨ ਕੀਤਾ, ਮਹਾਰਾਜ ਕਹਿੰਦੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਫਿਰ ਉਹ ਸਾਡੀ ਰੀਤ ਪ੍ਰੀਤ ਵਿੱਚ ਤਬਦੀਲ ਹੋ ਜਾਂਦੀ ਹੈ। ਤੇ ਸਾਧ ਸੰਗਤ, ਜਿਹੜੇ ਮਨੁੱਖ ਪ੍ਰੀਤ ਕਰਦੇ ਨੇ ਉਹ ਪਰਮਾਤਮਾ ਦੇ ਨਾਲ ਕਦੇ ਸ਼ਿਕਵਾ ਨਹੀਂ ਕਰਦੇ ਐ। ਉਹ ਸਾਧ ਸੰਗਤ ਰੱਬੀ ਬਾਣੀ ਨੂੰ ਪੜ੍ਹ ਕੇ ਇਹ ਗੱਲ ਜਾਣ ਜਾਂਦੇ ਨੇ ਕਿ ਮੇਰੇ ਪਾਤਸ਼ਾਹ ਨੇ ਮੈਨੂੰ ਆਖਿਆ ਸੀ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਾਤਰ ਹੈ। ਮਹਾਰਾਜ ਕਹਿੰਦੇ ਉਹੀ ਪਿਆਰ ਪ੍ਰੀਤ ਚੰਗਾ ਹੈ ਜਿਸ ਪ੍ਰੀਤ ਵਿੱਚੋਂ, ਜਿਸ ਪਿਆਰ ਦੇ ਵਿੱਚੋਂ ਪਰਮਾਤਮਾ ਦੇ ਨਾਲ ਤੇਰੀ ਬਣ ਆਵੇ, ਤੂੰ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਸਕੇ।
ਸਾਧ ਸੰਗਤ, ਸਤਿਗੁਰੂ ਜੀ ਨੇ ਪ੍ਰਵਾਨ ਹੋਣ ਵਾਸਤੇ ਸਾਨੂੰ ਦਾਤ ਦਿੱਤੀ ਹੈ ਅੰਮ੍ਰਿਤ ਦੀ। ਅੰਮ੍ਰਿਤ ਇੱਕ ਉਹ ਦਾਤ ਹੈ, ਜਿਹੜਾ ਮਨੁੱਖ ਅੰਮ੍ਰਿਤ ਨੂੰ ਸਾਧ ਸੰਗਤ ਗੁਰੂ ਪਾਸੋਂ ਲੈ ਲੈਂਦਾ ਹੈ, ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਇੱਕ ਛੋਟੀ ਜਿਹੀ ਬੇਨਤੀ ਆਪ ਬਹੁਤ ਧਿਆਨ ਵਿੱਚ ਰੱਖਿਓ, ਕਿਉਂਕਿ ਅੱਜ ਆਪਾਂ ਦੇ ਜਿਹੜੇ ਸਵਾਲ ਹੈ ਉਹ ਬੜੇ ਸਾਧ ਸੰਗਤ ਸਾਡੇ ਵਾਸਤੇ ਜ਼ਰੂਰੀ ਵੀ ਹੈ ਤੇ ਸਾਡਾ ਪ੍ਰਚਾਰਕਾਂ ਦਾ ਫਰਜ਼ ਵੀ ਬਣਦਾ ਹੈ ਆਪਾਂ ਉਹਨਾਂ ਸਵਾਲਾਂ ਦੇ ਜਵਾਬ ਦੇ ਸਕੀਏ। ਮੈਨੂੰ ਯਾਦ ਹੈ ਸਾਧ ਸੰਗਤ, ਭਾਈ ਕਪੂਰ ਸਿੰਘ ਜੀ ਹੋਏ ਨੇ, ਜਿਸ ਵਕਤ ਸਤਾਰਾਂ ਵਾਹਿਗੁਰੂ ਜੀ ਉੱਨੀ ਸੌ ਪਝੱਤਰ ਦੇ ਵਿੱਚ, ਉੱਨੀ ਸੌ ਸਤਵੰਜਾ ਦੇ ਵਿੱਚ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵਿਸਾਖੀ ਦੇ ਦੀਵਾਨ ਸਜਣੇ ਸੀ, ਉਸ ਵਕਤ ਸਾਰੇ ਪ੍ਰਚਾਰਕ ਇਕੱਠੇ ਕੀਤੇ ਤੇ ਉਸ ਵਕਤ ਗਿਆਨੀ ਕਪੂਰ ਸਿੰਘ ਜੀ ਉਹਨਾਂ ਨੇ ਪ੍ਰਚਾਰਕਾਂ ਦੇ ਨਾਲ ਮੀਟਿੰਗ ਕੀਤੀ ਤੇ ਮੀਟਿੰਗ ਕਰਕੇ ਗੱਲ ਆਖੀ ਕਿ ਸਟੇਜ ਤੇ ਬੰਦਾ ਉਹ ਪ੍ਰਚਾਰ ਕਰੇ ਜਿਹੜਾ ਸੰਗਤਾਂ ਦੇ ਸਵਾਲਾਂ ਦੇ ਜਵਾਬ ਦੇ ਸਕੇ, ਕਿਉਂਕਿ ਆਪਾਂ ਸੰਗਤਾਂ ਦੇ ਸਵਾਲਾਂ ਦੇ ਜਵਾਬ ਦੇਣੇ ਆ। ਹੁਣ ਸਾਡਾ ਜਿਹੜਾ ਸਵਾਲ ਕੀ ਹੈ ਸਾਧ ਸੰਗਤ, ਸਵਾਲ ਹੈ ਕਿ ਅੱਜ ਆਪਾਂ ਮਨੁੱਖ ਨੂੰ ਅੰਦਰੋਂ ਸੱਚੇ ਹੋਣ ਦੀ, ਅੰਦਰੋਂ ਨਿਰਮਲ ਹੋਣ ਦੀ ਲੋੜ ਹੈ। ਤੁਸੀਂ ਦੇਖੋ, ਅਕਸਰ ਆਪਾਂ ਸਾਰੇ ਗੱਲ ਆਖਦੇ, ਜੇ ਭਾਈ ਸਾਡਾ ਮਨ ਸਾਫ਼ ਹੈ, ਜੇ ਸਾਡਾ ਅੰਦਰ ਸਾਫ਼ ਹੈ, ਸਾਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ ਹੈ। ਤੇ ਮੁਆਫ ਕਰਨਾ ਸਾਧ ਸੰਗਤ, ਮੈਂ ਕਈ ਵਾਰੀ ਇਹ ਸਵਾਲ ਸੁਣ ਕੇ ਹੈਰਾਨ ਹੋ ਜਾਂਦਾ ਕਿ ਭਲਿਆ ਤੂੰ ਦੱਸਣਾ ਕੀ ਚਾਹੁੰਦਾ ਹੈ ਕਿ ਜੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਛਕਿਆ, ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਲਈ ਹੈ, ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅੰਦਰੋਂ ਨਿਰਮਲ ਨਹੀਂ ਸੀ? ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅੰਦਰੋਂ ਮਨ ਦੇ ਖੋਟੇ ਸੀ? ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਉਹਨਾਂ ਪੰਜਾਂ ਦੇ ਕੋਲੋਂ ਸਾਧ ਸੰਗਤ ਗੋਡਿਆਂ ਭਾਰ ਹੋ ਕੇ ਅੰਮ੍ਰਿਤ ਦੀ ਦਾਤ ਮੰਗਦਾ ਹੈ, ਤੇ ਸਾਨੂੰ ਇਸ ਗੱਲ ਦਾ ਫਿਰ ਗਿਆਨ ਹੋਣਾ ਚਾਹੀਦਾ ਅੰਮ੍ਰਿਤ ਸਾਡੇ ਵਾਸਤੇ ਕਿੰਨਾ ਕੁ ਜ਼ਰੂਰੀ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਆਪਣੇ ਇਤਿਹਾਸ ਨੂੰ ਪੜ੍ਹਦੇ ਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਇੱਕ ਵਾਰੀ ਦੀਵਾਨ ਵਿੱਚ ਬੈਠੇ ਆ ਤੇ ਜਦੋਂ ਦੀਵਾਨ ਚੱਲ ਰਿਹਾ ਸੀ, ਉਸ ਵਕਤ ਸੰਗਤ ਵਿੱਚ ਬਾਹਰੋਂ ਇੱਕ ਮਨੁੱਖ ਆਇਆ ਤੇ ਉਹਨੇ ਆ ਕੇ ਸਤਿਗੁਰੂ ਗੁਰੂ ਪਾਤਸ਼ਾਹ ਜੀ ਦੀਆਂ ਗੱਲਾਂ ਨੂੰ ਸੁਣਿਆ, ਬਚਨਾਂ ਨੂੰ ਸੁਣਿਆ। ਬਚਨ ਸੁਣ ਕੇ ਉਹ ਹੱਸਣ ਲੱਗਿਆ। ਹੁਣ ਸੰਗਤ ਬੈਠੀ ਸੀ, ਸੰਗਤ ਨੇ ਸਾਧ ਸੰਗਤ ਉਹਨਾਂ ਨੂੰ ਚੁੱਪ ਕਰਾਇਆ ਤੇ ਆਖਣ ਲੱਗੇ, ਭਲਿਆ ਤੂੰ ਕਿਉਂ ਰੌਲਾ ਪਾਇਆ, ਕਿਉਂ ਤੂੰ ਬੋਲੀ ਜਾ ਰਿਹਾ, ਤੈਨੂੰ ਪਤਾ ਨਹੀਂ ਲੱਗਦਾ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਉਹ ਬਚਨ ਦੇ ਰਹੇ ਨੇ, ਸਾਨੂੰ ਸਬਕ ਪੜ੍ਹਾ ਰਹੇ ਨੇ।
ਤੇ ਉਹ ਮਨੁੱਖ, ਸਾਧ ਸੰਗਤ, ਆਖਣ ਲੱਗਿਆ, ਕਹਿੰਦਾ, ਮੈਂ ਹੱਸ ਇਸ ਕਰਕੇ ਰਿਹਾ, ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਜੋ ਗੱਲ ਕਹਿ ਰਹੇ ਨੇ, ਜੋ ਉਪਦੇਸ਼ ਦੇ ਰਹੇ ਨੇ, ਉਹ ਆਪਣੇ ਆਪ ਵਿੱਚ ਝੂਠੇ ਆ। ਜਦੋਂ ਇਹ ਗੱਲ ਆਖੀ ਤੇ ਸੰਗਤ ਵਿੱਚੋਂ ਇੱਕ ਮਨੁੱਖ ਉੱਠਿਆ, ਉੱਠ ਕੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਆਖਣ ਲੱਗਿਆ, ਪਾਤਸ਼ਾਹ ਜੀ, ਆ ਮੇਰੇ ਕੋਲ ਬੈਠਾ ਹੋਇਆ ਇਹ ਮਨੁੱਖ ਇਹ ਗੱਲ ਆਖਦਾ ਹੈ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਹੜੀ ਗੱਲ ਕਰਦੇ ਨੇ, ਬਚਨ ਕਰਦੇ ਨੇ, ਉਹ ਝੂਠੇ ਹੈ। ਤੇ ਸਾਧ ਸੰਗਤ, ਉਹਨੂੰ ਖੜਾ ਕੀਤਾ ਗਿਆ। ਜਦੋਂ ਸੰਗਤ ਵਿੱਚ ਖੜਾ ਹੋਇਆ, ਖਲੋਇਆ, ਤੇ ਗੁਰੂ ਅਮਰਦਾਸ ਪਾਤਸ਼ਾਹ ਆਖਣ ਲੱਗੇ, ਕਹਿੰਦੇ, ਤੂੰ ਆਖਣਾ ਕੀ ਚਾਹਨਾ ਤੇ ਕਿਵੇਂ ਸਾਨੂੰ ਝੂਠ ਆਖ ਰਿਹਾ ਹੈ? ਮੈਂ ਫਿਰ ਬੇਨਤੀ ਕਰਾਂ ਸਾਧ ਸੰਗਤ, ਜਿਹੜੀ ਕਥਾ ਹੈ ਨਾ ਜੀ, ਇਹਨੂੰ ਸੁਣਨ ਵਾਸਤੇ ਸਾਡੀ ਇਕਾਗਰਤਾ ਬਹੁਤ ਹੋਣੀ ਚਾਹੀਦੀ ਹੈ। ਰੱਬੀ ਬਾਣੀ ਦਾ ਪਾਵਨ ਬਚਨ ਹੈ, ਮਹਾਰਾਜ ਆਖਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਬਿਲਕੁਲ ਸਾਵਧਾਨ ਇਕਾਗਰ ਚਿੱਤ ਹੋਣਾ ਚਾਹੀਦਾ ਹੈ। ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਉਸ ਮਨੁੱਖ ਨੂੰ ਖੜਾ ਕੀਤਾ ਤੇ ਉਹ, ਸਾਧ ਸੰਗਤ, ਪਾਤਸ਼ਾਹ ਨੂੰ ਆਖਣ ਲੱਗਾ, ਕਹਿੰਦਾ, ਮਹਾਰਾਜ ਜੀ, ਮੈਨੂੰ ਮੁਆਫ ਵੀ ਕਰਿਓ, ਖਿਮਾ ਵੀ ਕਰਿਓ, ਮੈਂ ਹੱਸ ਇਸ ਕਰਕੇ ਰਿਹਾ ਸੀ ਕਿ ਤੁਸੀਂ ਆਖ ਰਹੇ ਸੀ ਕਿ ਜਿਹੜਾ ਅੰਮ੍ਰਿਤ ਹੈ ਉਹ ਮਨੁੱਖ ਦੇ ਅੰਦਰ ਹੈ ਤੇ ਜਿਹੜਾ ਪਰਮਾਤਮਾ ਉਹ ਵੀ ਮਨੁੱਖ ਦੇ ਅੰਦਰ ਹੈ। ਜੇ ਸੱਚੇ ਪਾਤਸ਼ਾਹ ਜੀ ਆਤਮਾ ਵੀ ਅੰਦਰ ਹੈ, ਪਰਮਾਤਮਾ ਵੀ ਅੰਦਰ ਹੈ, ਅੰਮ੍ਰਿਤ ਵੀ ਅੰਦਰ ਹੈ, ਫਿਰ ਆ ਕਿਹੜੀਆਂ ਗੱਲਾਂ ਦਾ ਰੌਲਾ ਪਾਇਆ ਹੋਇਆ ਤੁਸੀਂ, ਆ ਕਿਹੜੀਆਂ ਗੱਲਾਂ ਕਰਦੇ ਨੇ? ਜੇ ਸਭ ਕੁਝ ਹੈ ਹੀ ਮਨੁੱਖ ਦੇ ਅੰਦਰ ਹੈ, ਫਿਰ ਆਪੇ ਕਿਤੇ ਨਾ ਕਿਤੇ ਟੱਕਰ ਜਾਣਗੇ, ਆਪੇ ਇੱਕ ਹੋ ਜਾਣਗੇ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ, ਗੱਲ ਤਾਂ ਤੇਰੀ ਠੀਕ ਹੈ, ਪਰ ਸਾਨੂੰ ਇੱਕ ਗੱਲ ਦੱਸ ਵੀ ਤੂੰ ਕੰਮ ਕੀ ਕਰਦਾ ਹੈ? ਤੇ ਸਾਧ ਸੰਗਤ, ਉਹ ਆਖਣ ਲੱਗਿਆ, ਕਹਿੰਦੇ, ਪਾਤਸ਼ਾਹ ਜੀ, ਮੈਂ ਤਾਂ ਜ਼ਿਮੀਂਦਾਰ ਹਾਂ, ਮੈਂ ਜ਼ਿਮੀਂਦਾਰਾ ਕਰਦਾ ਹਾਂ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਣ, ਕਹਿੰਦੇ, ਜਿੱਥੇ ਤੱਕਰ ਮੈਨੂੰ ਖਿਆਲ ਹੈ, ਮੈਨੂੰ ਪਤਾ ਹੈ ਵੀ ਜਿਹੜਾ ਆ ਸਮਾਂ ਹੈ ਇਹ ਫਸਲ ਨੂੰ ਪਾਣੀ ਦੇਣ ਦਾ ਸਮਾਂ ਹੈ। ਤੇ ਉਹ ਆਖਣ ਲੱਗਿਆ, ਮਹਾਰਾਜ ਜੀ, ਬਿਲਕੁਲ ਸਹੀ, ਮੇਰੀ ਫਸਲ ਖੜੀ ਹੋਈ ਹੈ ਤੇ ਮੈਂ ਫਸਲ ਨੂੰ ਜਾ ਕੇ ਇੱਥੋਂ ਪਾਣੀ ਦੇਣਾ ਹੈ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਣ, ਕਹਿੰਦੇ, ਪ੍ਰਸ਼ਾਦਾ ਪਾਣੀ ਛਕ ਲਿਆ? ਤੇ ਉਹ ਆਖਣ ਲੱਗਿਆ, ਕਹਿੰਦਾ ਜੀ ਬਈ ਹਾਂ ਮਹਾਰਾਜ ਜੀ, ਛਕ ਲਿਆ। ਫਿਰ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ, ਤੂੰ ਫਸਲ ਨੂੰ ਪਾਣੀ ਕਿਉਂ ਦੇਣਾ ਹੈ? ਤੂੰ ਫਸਲ ਨੂੰ ਪਾਣੀ ਕਿਉਂ ਦੇਣਾ ਹੈ? ਗੁਰੂ ਅਮਰਦਾਸ ਮਹਾਰਾਜ ਆਖਣ ਲੱਗੇ, ਕਹਿੰਦੇ, ਕਮਾਲ ਦੀ ਗੱਲ ਹੈ, ਪਾਣੀ ਵੀ ਧਰਤੀ ਦੇ ਵਿੱਚ ਹੈ, ਤੇਰਾ ਬੀਜ ਵੀ ਧਰਤੀ ਦੇ ਵਿੱਚ ਹੈ। ਬਹੁਤ ਧਿਆਨ ਵਿੱਚ ਰੱਖਿਓ, ਧਰਤੀ ਦੇ ਵਿੱਚ ਹੀ ਪਾਣੀ ਹੈ, ਧਰਤੀ ਦੇ ਵਿੱਚ ਹੀ ਬੀਜ ਹੈ, ਜੇ ਦੋਨੇ ਇੱਕੋ ਜਗ੍ਹਾ ਹੈ, ਤੈਨੂੰ ਬਾਹਰੋਂ ਪਾਣੀ ਦੇਣ ਦੀ ਕੀ ਲੋੜ ਪਈ ਹੈ? ਤੇ ਸਾਧ ਸੰਗਤ, ਉਹ ਮਨੁੱਖ ਆਖਣ ਲੱਗਿਆ, ਸੱਚੇ ਪਾਤਸ਼ਾਹ ਜੀ, ਬਾਹਰੋਂ ਪਾਣੀ ਇਸ ਕਰਕੇ ਦਈਦਾ ਹੈ ਕਿ ਜਿਹੜਾ ਬੀਜ ਹੈ ਉਹਦੀ ਪਹੁੰਚ ਜਿਹੜੀ ਪਾਣੀ ਤੱਕ ਨਹੀਂ ਹੈ। ਜਿਹੜਾ ਬੀਜ ਆਪਾਂ ਧਰਤੀ ਵਿੱਚ ਪਾਉਂਦੇ ਆ, ਉਹਦੀ ਪਹੁੰਚ ਪਾਣੀ ਤੱਕ ਨਹੀਂ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਣ ਲੱਗੇ, ਸਿੱਖਾ, ਬਸ ਇਹ ਗੱਲ ਜਾਣ ਲਈਂ ਕਿ ਬਾਹਰੋਂ ਅੰਮ੍ਰਿਤ ਛਕਣਾ ਇਸ ਵਾਸਤੇ ਜ਼ਰੂਰੀ ਹੈ ਕਿਉਂਕਿ ਜਿਹੜੇ ਸਾਡੇ ਅੰਦਰ ਅੰਮ੍ਰਿਤ ਪਿਆ, ਉਹਦੀ ਜਿਹੜੀ ਉਹਦੇ ਤੱਕ ਪਹੁੰਚ ਨਹੀਂ ਹੈ। ਜਿਵੇਂ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ, ਉਹਦੀ ਜੜ੍ਹਾਂ ਪਾਣੀ ਤੱਕਰ ਨਹੀਂ ਹੈ, ਉਹਦੀ ਪਹੁੰਚ ਪਾਣੀ ਤੱਕਰ ਨਹੀਂ ਹੈ। ਬਾਹਰੋਂ ਪਾਣੀ ਦੇਣ ਦੀ ਲੋੜ ਹੈ ਤੇ ਬਾਹਰੋਂ ਅੰਮ੍ਰਿਤ ਛਕਣ ਦੀ ਵੀ ਲੋੜ ਹੈ। ਇੱਕ ਨੁਕਤਾ ਹੋਰ ਆਪ ਜੀ ਪਕੜ ਵਿੱਚ ਰੱਖਿਓ ਸਾਧ ਸੰਗਤ, ਜਿਸ ਵਕਤ ਕੋਈ ਵੀ ਆਪਾਂ ਦਰਖਤ ਬੀਜਦੇ ਆ, ਹੁਣ ਜਦੋਂ ਦਰਖਤ ਦਾ ਬੀਜ ਬੀਜਿਆ ਜਾਂਦਾ ਹੈ, ਉਹਨੂੰ ਆਪਾਂ ਬਾਹਰੋਂ ਪਾਣੀ ਪਾਉਂਦੇ ਆ, ਤੇ ਜਿਸ ਵਕਤ ਦਰਖਤ ਦੀਆਂ ਜੜ੍ਹਾਂ ਜਾ ਕੇ ਪਾਣੀ ਨੂੰ ਥੱਲੇ ਟੱਚ ਹੋ ਜਾਣ, ਦਰਖਤ ਦੀ ਜੜ੍ਹਾਂ ਪਾਣੀ ਤੱਕ ਪਹੁੰਚ ਜਾਣ, ਤੇ ਮੁਆਫ ਕਰਿਓ, ਮੁੜ ਕੇ ਦਰਖਤ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈ। ਅੱਜ ਕਿੰਨੇ ਦਰਖਤ ਇਹੋ ਜਿਹੇ ਖੜੇ ਹੈ, ਕਿਸੇ ਨੇ ਦਰਖਤਾਂ ਨੂੰ ਉਹਨਾਂ ਨੂੰ ਪਾਣੀ ਨਹੀਂ ਪਾਇਆ, ਸ਼ੁਰੂਆਤੀ ਦੌਰ ਵਿੱਚ ਪਾਣੀ ਪਾਇਆ ਤੇ ਸਾਧ ਸੰਗਤ ਅੱਜ ਉਹਨਾਂ ਦੀਆਂ ਜੜ੍ਹਾਂ ਪਾਣੀ ਤੱਕ ਪਹੁੰਚ ਗਈਆਂ ਤੇ ਅੱਜ ਜਿਸ ਵਕਤ ਵੀ ਬਸੰਤ ਆਂਦੀ ਹੈ ਉਹ ਹਰੇ ਭਰੇ ਹੋ ਜਾਂਦੇ ਨੇ। ਗੁਰੂ ਕੇ ਸਿੱਖਾ, ਜਿਸ ਦਿਨ ਗੁਰੂ ਕੋਲ ਆ ਕੇ ਤੂੰ ਅੰਮ੍ਰਿਤ ਲੈ ਲਿਆ, ਤੈਨੂੰ ਵਾਰ-ਵਾਰ ਫਿਰ ਮੁਸ਼ੱਕਤ ਕਰਨ ਦੀ ਲੋੜ ਨਹੀਂ ਪੈਣੀ ਹੈ। ਗੁਰੂ ਤੈਨੂੰ ਅੰਮ੍ਰਿਤ ਦੇ ਕੇ ਤੈਨੂੰ ਅੰਦਰੋਂ ਜੀਵਨ ਦੇ ਦੇਵੇਗਾ। ਗੁਰੂ ਤੈਨੂੰ ਅੰਮ੍ਰਿਤ ਦੇ ਕੇ ਤੈਨੂੰ ਗੁਰੂ ਦੇ ਪਰਮਾਤਮਾ ਦੇ ਨਾਲ ਮਿਲਾ ਦੇਵੇਗਾ। ਇਸ ਵਾਸਤੇ ਅੰਮ੍ਰਿਤ ਜ਼ਰੂਰੀ ਹੈ। ਸਤਿਗੁਰੂ ਪਾਤਸ਼ਾਹ ਜੀ, ਸਾਨੂੰ ਅੰਮ੍ਰਿਤ ਵਾਸਤੇ ਕਰਨਾ ਕੀ ਪਵੇਗਾ? ਤੇ ਸਤਿਗੁਰੂ ਪਾਤਸ਼ਾਹ ਨੇ ਇੱਕ ਕੰਮ ਆਖਿਆ, ਕਹਿੰਦੇ ਅਸਲ ਵਿੱਚ ਤੈਨੂੰ ਆਪਣਾ ਭਾਂਡਾ ਸਾਫ਼ ਕਰਨਾ ਪੈਣਾ। ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਾ, ਸਾਧ ਸੰਗਤ, ਤਿੰਨ ਤਰ੍ਹਾਂ ਦੇ ਭਾਂਡਿਆਂ ਦੀ ਗੱਲ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਜਿਨ੍ਹਾਂ ਵਿੱਚ ਕੋਈ ਵੀ ਕੀਮਤੀ ਚੀਜ਼, ਜਿਹੜਾ ਲਿਕੁਇਡ ਪਦਾਰਥ, ਉਹ ਨਹੀਂ ਪੈ ਸਕਦਾ। ਪਹਿਲਾ ਭਾਂਡਾ ਉਹ ਹੈ ਜਿਹੜਾ ਭਾਂਡਾ ਬਹੁਤ ਕੀਮਤੀ ਹੋਵੇ। ਹੁਣ ਮੰਨ ਕੇ ਚੱਲੋ ਭਾਂਡਾ ਸੋਨੇ ਦਾ ਬਣਿਆ ਹੋਇਆ ਹੈ, ਪਰ ਸਾਧ ਸੰਗਤ ਅੰਦਰੋਂ ਗੰਦਾ ਬਹੁਤ ਹੈ, ਮੈਲਾ ਬਹੁਤ ਹੈ। ਉਸ ਭਾਂਡੇ ਵਿੱਚ ਤੁਸੀਂ ਦੁੱਧ ਨਹੀਂ ਪਾ ਸਕਦੇ, ਉਸ ਭਾਂਡੇ ਵਿੱਚ ਤੁਸੀਂ ਕੀਮਤੀ ਕੋਈ ਵੀ ਲਿਕੁਇਡ ਪਦਾਰਥ ਨਹੀਂ ਪਾ ਸਕਦੇ, ਕਿਉਂਕਿ ਭਾਂਡਾ ਅੰਦਰੋਂ ਗੰਦਾ ਹੈ। ਪਾਤਸ਼ਾਹ ਨੇ ਸਾਨੂੰ ਗੁਰਬਾਣੀ ਵਿੱਚ ਆਖਿਆ, ਮਹਾਰਾਜ ਕਹਿੰਦੇ, ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਮਹਾਰਾਜ ਕਹਿੰਦੇ ਅੰਦਰੋਂ ਭਾਂਡਾ ਹੈ, ਜਿੰਨਾ ਟਾਈਮ ਭਾਂਡੇ ਨੂੰ ਸਾਫ਼ ਨਹੀਂ ਕਰੇਗਾ ਸੱਜਣਾ, ਉਨਾ ਟਾਈਮ ਤੇਰੇ ਇਸ ਭਾਂਡੇ ਦੇ ਵਿੱਚ ਕੀਮਤੀ ਚੀਜ਼ ਨਹੀਂ ਪੈ ਸਕਦੀ ਹੈ। ਨੰਬਰ ਦੋ ਤੇ ਹੁਣ ਭਾਂਡਾ ਅੰਦਰੋਂ ਬਿਲਕੁਲ ਸਾਫ਼ ਹੈ, ਭਾਂਡੇ ਦੀ ਕੀਮਤ ਬਹੁਤ ਹੈ, ਪਰ ਯਾਦ ਰੱਖਿਓ ਸਾਧ ਸੰਗਤ, ਜੇ ਭਾਂਡੇ ਦੇ ਵਿੱਚ ਛੇਕ ਹੋਵੇ, ਜੇ ਭਾਂਡੇ ਦੇ ਵਿੱਚ ਕੋਈ ਗਲੀ ਮੋਰੀ ਹੋਵੇ, ਉਸ ਭਾਂਡੇ ਦੇ ਵਿੱਚ ਵੀ ਆਪਾਂ ਲਿਕੁਇਡ ਪਦਾਰਥ ਨਹੀਂ ਪਾ ਸਕਦੇ। ਕਿਉਂ? ਕਿਉਂਕਿ ਭਾਂਡਾ ਭਾਵੇਂ ਸਾਫ਼ ਹੈ, ਭਾਵੇਂ ਕੀਮਤੀ ਹੈ, ਪਰ ਉਸ ਭਾਂਡੇ ਦੇ ਵਿੱਚ ਛੇਕ ਹੈ, ਉਹ ਭਾਂਡੇ ਦੇ ਵਿੱਚ ਕਦੇ ਵੀ ਸਾਧ ਸੰਗਤ ਦੁੱਧ ਨਹੀਂ ਟਿਕ ਸਕਦਾ। ਤੇ ਤੀਜਾ ਭਾਂਡਾ ਉਹ ਹੈ ਸਾਧ ਸੰਗਤ, ਹੁਣ ਭਾਂਡੇ ਵਿੱਚ ਛੇਕ ਕੋਈ ਨਹੀਂ ਹੈ, ਭਾਂਡਾ ਕੀਮਤੀ ਬਹੁਤ ਹੈ ਤੇ ਸਾਧ ਸੰਗਤ ਭਾਂਡਾ ਅੰਦਰੋਂ ਸਾਫ਼ ਵੀ ਬਹੁਤ ਹੈ, ਪਰ ਯਾਦ ਰੱਖਿਓ ਹੁਣ ਬਾਹਰ ਬਾਰਿਸ਼ ਪੈਂਦੀ ਹੋਵੇ ਤੇ ਜੇ ਆਪਾਂ ਭਾਂਡਾ ਹੀ ਸਾਧ ਸੰਗਤ ਪੁੱਠਾ ਕਰਕੇ ਰੱਖ ਦਈਏ ਤਾਂ ਮੁਆਫ ਕਰਿਓ, ਕੀਮਤੀ ਭਾਂਡੇ ਵਿੱਚ ਵੀ ਇੱਕ ਵੀ ਕਿਣੀ ਨਹੀਂ ਪੈ ਸਕਦੀ। ਸਤਿਗੁਰੂ ਪਾਤਸ਼ਾਹ ਜੀ ਨੇ ਇਹ ਉਦਾਹਰਨਾਂ ਦੇ ਕੇ ਸਾਡੇ ਹਿਰਦੇ ਭਾਂਡੇ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਅੰਮ੍ਰਿਤ ਲੈਣਾ ਚਾਹੁੰਦਾ ਹੈ, ਤੈਨੂੰ ਆਪਣਾ ਭਾਂਡਾ ਸਾਫ਼ ਕਰਨਾ ਪਵੇਗਾ। ਸੱਚੇ ਪਾਤਸ਼ਾਹ ਜੀ ਤੁਸੀਂ ਦੱਸੋ ਤਾਂ ਸਹੀ ਸਾਡੇ ਭਾਂਡੇ ਵਿੱਚ ਹੈ ਕੀ ਹੈ, ਸਾਡਾ ਭਾਂਡਾ ਮੈਲਾ ਕਿਵੇਂ ਹੈ? ਫਿਰ ਮਹਾਰਾਜ ਨੇ ਬਚਨ ਕੀਤਾ, ਮਹਾਰਾਜ ਕਹਿੰਦੇ ਕਾਮ ਕਰੋਧ ਨਗਰ ਬਹੁ ਭਰਿਆ। ਕਹਿੰਦੇ ਤੇਰੇ ਭਾਂਡੇ ਦੇ ਵਿੱਚ ਕਾਮ ਪਿਆ ਹੈ, ਤੇਰੇ ਭਾਂਡੇ ਵਿੱਚ ਕ੍ਰੋਧ ਪਿਆ ਹੈ, ਤੇ ਸੱਚੇ ਪਾਤਸ਼ਾਹ ਕਰੀਏ ਕੀ? ਮਹਾਰਾਜ ਕਹਿੰਦੇ ਮਿਲ ਸਾਧੂ ਖੰਡਲ ਖੰਡਾਹੇ। ਮਹਾਰਾਜ ਕਹਿੰਦੇ ਗੁਰੂ ਨੂੰ ਮਿਲ, ਗੁਰੂ ਨੂੰ ਮਿਲ ਕੇ ਤੇਰਾ ਇਹ ਭਾਂਡਾ ਅੰਦਰੋਂ ਸਾਫ਼ ਹੋ ਜਾਵੇਗਾ। ਤੇ ਯਾਦ ਰੱਖੀਂ ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਭਾਂਡਾ ਸਾਫ਼ ਕਰਨ ਦਾ ਸਾਨੂੰ ਤਰੀਕਾ ਦੱਸਿਆ। ਪਾਵਨ ਬਚਨ ਹੈ ਰੱਬੀ ਬਾਣੀ ਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਭਾਂਡਾ ਧੋਏ ਵੈਸ ਧੂਪ ਦੇਵੋ, ਤਉ ਦੂਧੈ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ, ਇਹ ਮਨ ਇੰਟੀ ਹਾਥ ਕਰੋ ਫੁਨ ਨੇਤਰੋਂ ਨੀਂਦ ਨਾ ਆਵੈ, ਰਸਨਾ ਨਾਮ ਜਪੀ ਜਪੀਐ ਤਾਂ ਮਥੀਐ ਇਨ ਬਿਧ ਅੰਮ੍ਰਿਤ ਪਾਵੋ। ਮਹਾਰਾਜ ਕਹਿੰਦੇ ਇਸ ਤਰ੍ਹਾਂ ਅੰਮ੍ਰਿਤ ਇਹ ਤੇਰੇ ਭਾਂਡੇ ਵਿੱਚ ਪੈ ਜਾਵੇਗਾ। ਸਾਧ ਸੰਗਤ, ਜਦੋਂ ਆਪਾਂ ਅੰਮ੍ਰਿਤ ਦੀ ਗੱਲ ਕਰਦੇ ਹਾਂ, ਸਮਾਂ ਬਿਲਕੁਲ ਮੇਰਾ ਲਾਗੇ ਹੈ, ਮੈਂ ਸਿਰਫ ਪੰਜ ਸੱਤ ਮਿੰਟ ਹੀ ਆਪ ਜੀ ਦੇ ਲੈਣੇ ਆ, ਬਹੁਤ ਧਿਆਨ ਵਿੱਚ ਆਪ ਜੀ ਵਿਚਾਰ ਰੱਖਿਓ। ਸਾਧ ਸੰਗਤ ਜੀ, ਆਪਾਂ ਉਦੋਂ ਪ੍ਰਵਾਨ ਹੋਵਾਂਗੇ ਜਦੋਂ ਸਫ਼ਰ ਕਰਦਿਆਂ ਕਰਦਿਆਂ ਰੀਤ ਤੋਂ ਪ੍ਰੀਤ ਵਿੱਚ ਸਾਧ ਸੰਗਤ ਚੱਲ ਜਾਈਏ। ਵਾਹਿਗੁਰੂ ਜੀ। ਭੈਣ ਜੀ ਤੁਸੀਂ ਨਾ ਇਹ ਬਾਅਦ ਵਿੱਚ ਕਰ ਲਿਓ, ਇੱਥੇ ਕਥਾ ਚੱਲਦੀ, ਮੈਂ ਪੈਸੇ ਥੋੜ੍ਹੇ ਦੇਣਾ।
ਆਪ ਜੀ ਇਕਾਗਰਤਾ ਬਣਾਇਓ। ਸਾਧ ਸੰਗਤ, ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ, ਜੇ ਤੇਰੇ ਭਾਂਡੇ ਵਿੱਚ ਛੇਕ ਹੈ ਨਾ, ਜੇ ਤੇਰੇ ਭਾਂਡੇ ਵਿੱਚ ਸ਼ੱਕ ਹੈ, ਤੂੰ ਕਦੇ ਪ੍ਰਵਾਨ ਨਹੀਂ ਹੋ ਸਕਦਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਉ। ਮਹਾਰਾਜ ਕਹਿੰਦੇ, ਤੇਰਾ ਸਤਿਗੁਰੂ ਦੇ ਨਾਲ ਪਿਆਰ ਨਹੀਂ ਪਿਆ, ਤੈਨੂੰ ਸਤਿਗੁਰੂ ਦੇ ਉੱਪਰ ਵਿਸ਼ਵਾਸ ਨਹੀਂ ਆਇਆ, ਤੈਨੂੰ ਸਤਿਗੁਰੂ ਦੇ ਉੱਪਰ ਸ਼ਰਧਾ ਨਹੀਂ ਬਣੀ। ਤੇ ਜਦੋਂ ਸ਼ਰਧਾ ਦੀ ਗੱਲ ਕਰਦੇ ਨਾ ਸਾਧ ਸੰਗਤ, ਅੱਜ ਪਤਾ ਕੀ ਹੁੰਦਾ ਜੀ ਸਾਧ ਸੰਗਤ, ਅੱਜ ਨਾ ਕਿਸੇ ਤੁਸੀਂ ਗੁਰਦੁਆਰੇ ਵਿੱਚ ਆਈ ਹੋਈ ਸੰਗਤ ਨੂੰ ਕਹਿ ਦਿਓ ਕਿ ਭਾਈ ਜਿਹੜਾ ਆਹ ਕੰਮ ਹੈ ਗੁਰਮਤਿ ਅਨੁਸਾਰ ਨਹੀਂ ਹੈ, ਜਿਹੜਾ ਆਹ ਕੰਮ ਤੇਰਾ ਚੰਗਾ ਨਹੀਂ ਹੈ, ਤੇ ਮੁਆਫ ਕਰਨਾ। ਕਈ ਵਾਰੀ ਮੇਰੇ ਵਰਗਾ ਹੀ ਬੰਦਾ ਕਹਿ ਦਿੰਦਾ ਜੀ ਵੀ ਭਾਈ ਸਾਹਿਬ ਜੀ, ਤੁਸੀਂ ਤਾਂ ਸਾਡੀ ਸ਼ਰਧਾ ਤੋੜਦੇ ਹੋ। ਤੇ ਸਾਧ ਸੰਗਤ, ਥੋੜ੍ਹੀ ਜਿਹੀ ਬੇਨਤੀ ਸੁਣੋ, ਸ਼ਰਧਾ ਕੀ ਹੁੰਦੀ ਹੈ? ਮੰਨ ਕੇ ਚੱਲੋ ਹੁਣ ਸਾਡਾ ਬਹੁਤ ਨਜ਼ਦੀਕੀ ਕੋਈ ਪਿਆਰ ਵਾਲਾ ਕੋਈ ਸਾਧ ਸੰਗਤ, ਸਾਡਾ ਰਿਸ਼ਤੇਦਾਰ, ਸਾਡਾ ਸੱਜਣ ਮਿੱਤਰ ਸਾਨੂੰ ਬਹੁਤ ਚਿਰ ਬਾਅਦ ਮਿਲਿਆ, ਤੇ ਮਿਲ ਕੇ ਸਾਧ ਸੰਗਤ ਆਪਾਂ ਇੱਕ ਦੂਸਰੇ ਨੂੰ ਮਿਲੇ ਤੇ ਆਪਾਂ ਕੀ ਕਰਦੇ, ਭਾਈ ਹੁਣ ਤੂੰ ਮਿਲਿਆ ਬੜੇ ਚਿਰ ਬਾਅਦ ਹੈ, ਆ ਤੂੰ ਮੇਰੇ ਘਰੇ ਚੱਲ, ਘਰੇ ਬੈਠ ਕੇ ਅੱਜ ਤੂੰ ਪ੍ਰਸ਼ਾਦਾ ਮੇਰੇ ਕੋਲ ਛਕਣਾ ਹੈ, ਅੱਜ ਮੈਂ ਤੇਰੀ ਸੇਵਾ ਕਰਨੀ ਚਾਹੁੰਦਾ, ਤੂੰ ਬੜੇ ਚਿਰ ਬਾਅਦ ਮਿਲਿਆ ਹੈ। ਤੇ ਉਹ ਸਾਧ ਸੰਗਤ ਆਖ ਦੇਵੇ, ਠੀਕ ਹੈ ਬਈ ਜਿਵੇਂ ਤੂੰ ਆਖਦਾ ਅੱਜ ਪ੍ਰਸ਼ਾਦਾ ਤੇਰੇ ਕੋਲ ਛਕ ਲੈਂਦੇ ਹਾਂ। ਹੁਣ ਉਹ ਦੋਨੇ ਜਾਣੇ ਘਰੇ ਆ ਗਏ, ਤੇ ਜਦੋਂ ਘਰੇ ਆਏ ਤੇ ਸਾਧ ਸੰਗਤ ਉਸ ਮਿੱਤਰ ਨੇ ਦੂਜੇ ਨੂੰ ਪੁੱਛਿਆ ਕਿ ਮੈਨੂੰ ਦੱਸੋ ਤੁਸੀਂ ਛਕਣਾ ਕੀ ਹੈ, ਮੈਨੂੰ ਦੱਸੋ ਤੁਸੀਂ ਕੀ ਛਕਣਾ ਹੈ, ਤੁਸੀਂ ਪਹਿਲਾਂ ਦੁੱਧ ਪੀਣਾ, ਕੋਈ ਕੌਫੀ ਪੀਣੀ ਆ ਜਾਂ ਪ੍ਰਸ਼ਾਦਾ ਛਕਣਾ ਹੈ? ਤੇ ਹੁਣ ਸਾਧ ਸੰਗਤ ਘਰ ਵਿੱਚ ਆਉਣ ਵਾਲਾ ਮਿੱਤਰ ਆਖਦਾ ਕਿ ਮੈਂ ਦੁੱਧ ਪੀ ਲਵਾਂਗਾ, ਪਰ ਇੱਕ ਗੱਲ ਯਾਦ ਰੱਖੀਂ, ਮੈਂ ਦੁੱਧ ਫਿੱਕਾ ਪੀਣਾ ਹੈ, ਮੈਂ ਮਿੱਠਾ ਨਹੀਂ ਪਾ ਸਕਦਾ ਉਹਦੇ ਵਿੱਚ। ਤੇ ਸਾਧ ਸੰਗਤ ਹੁਣ ਤੁਸੀਂ ਆਪ ਦੇਖਿਓ, ਜਿਹੜਾ ਬੰਦਾ ਉਹਨੂੰ ਘਰੇ ਲੈ ਕੇ ਆਇਆ ਤੇ ਸਾਧ ਸੰਗਤ ਉਹ ਬੰਦਾ ਆਖੇ ਵੀ ਮੇਰੀ ਤਾਂ ਸ਼ਰਧਾ ਹੈ, ਤੂੰ ਕਿੰਨੇ ਚਿਰ ਬਾਅਦ ਮੇਰੇ ਘਰੇ ਆਇਆ, ਮੈਂ ਤੈਨੂੰ ਫੋਕਾ ਦੁੱਧ ਨਹੀਂ ਪਿਲਾ ਸਕਦਾ, ਮੈਂ ਤੈਨੂੰ ਮਿੱਠੇ ਵਾਲਾ ਦੁੱਧ ਪਿਲਾਵਾਂਗਾ। ਤੇ ਸਾਧ ਸੰਗਤ ਮੁਆਫ ਕਰਨਾ, ਉਹਦਾ ਜਿਹੜਾ ਪ੍ਰੇਮ ਹੈ, ਉਹਦੀ ਜਿਹੜੀ ਪ੍ਰੀਤ ਹੈ, ਉਹਦੀ ਜਿਹੜੀ ਸ਼ਰਧਾ ਉਹ ਬੇਕਾਰ ਹੋ ਜਾਵੇਗੀ। ਸ਼ਰਧਾ ਉਦੋਂ ਸਫਲ ਹੁੰਦੀ ਹੈ, ਪ੍ਰੀਤ ਉਦੋਂ ਸਫਲ ਹੁੰਦੀ ਹੈ ਜਦੋਂ ਆਪਾਂ ਦੱਸੇ ਹੋਏ ਦੇ ਮੁਤਾਬਕ ਤੁਰਾਂਗੇ। ਤੇ ਸਾਧ ਸੰਗਤ ਜਿਸ ਜੇ ਉਹ ਆਖ ਦਿੰਦਾ ਵੀ ਜੇ ਤੂੰ ਮਿੱਠਾ ਨਹੀਂ ਪੀਣਾ, ਉਹ ਸੱਜਣਾ ਮੈਂ ਤੈਨੂੰ ਪਿਆਰ ਕਰਦਾ ਆਂ, ਮੈਂ ਤੈਨੂੰ ਫੋਕਾ ਦੁੱਧ ਪਿਲਾ ਦਿਆਂਗਾ। ਜੇ ਤੂੰ ਸਬਜ਼ੀ ਵਿੱਚ ਮਿਰਚ ਨਹੀਂ ਖਾਣਾ ਚਾਹੁੰਦਾ, ਮੈਂ ਤੈਨੂੰ ਬਗੈਰ ਮਿਰਚ ਤੋਂ ਸਬਜ਼ੀ ਖਿਲਾ ਦਿਆਂਗਾ। ਤੇ ਯਾਦ ਰੱਖਿਓ, ਉੱਥੇ ਜਿਹੜਾ ਰਿਸ਼ਤੇ ਦੀ ਉਹ ਗੰਢ ਪੱਕੀ ਹੋ ਜਾਂਦੀ ਹੈ।
ਮਹਾਰਾਜ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਤੈਨੂੰ ਗੁਰੂ ਦੇ ਉੱਪਰ ਵਿਸ਼ਵਾਸ ਨਹੀਂ ਬਣਿਆ, ਤੇਰਾ ਗੁਰੂ ਦੇ ਉੱਪਰ ਸ਼ਰਧਾ ਨਹੀਂ ਬਣੀ, ਤੇ ਸਾਧ ਸੰਗਤ ਸ਼ਬਦ ਨਾ ਲਾਗੋ ਭਾਉ, ਸ਼ਬਦ ਨਾਲ ਤੇਰਾ ਪ੍ਰੇਮ ਨਹੀਂ ਬਣਿਆ। ਤੇ ਸਤਿਗੁਰੂ ਪਾਤਸ਼ਾਹ ਨੇ ਫਿਰ ਲਿਖ ਕੇ ਦਿੱਤਾ, ਮਹਾਰਾਜ ਕਹਿੰਦੇ, ਤਿਸਨੋ ਸੁਖ ਨਾ ਉਪਜੈ। ਮਹਾਰਾਜ ਕਹਿੰਦੇ, ਤੇਰੀ ਜ਼ਿੰਦਗੀ ਵਿੱਚ ਸੁੱਖ ਨਹੀਂ ਆ ਸਕਦਾ। ਮਹਾਰਾਜ ਜੀ ਕਿਉਂ? ਮਹਾਰਾਜ ਕਹਿੰਦੇ, ਇੱਕ ਵਾਰੀ ਛੱਡ, ਭਾਵੇਂ ਸੌ ਗੇੜਾ ਆਵੋ ਜਾਓ। ਮਹਾਰਾਜ ਕਹਿੰਦੇ, ਗੁਰੂ ਕੋਲ ਇੱਕ ਵਾਰੀ ਛੱਡ, ਭਾਵੇਂ ਸੌ ਗੇੜਾ ਮਾਰ ਲੈ, ਜੇ ਤੈਨੂੰ ਗੁਰੂ ਦੇ ਉੱਪਰ ਵਿਸ਼ਵਾਸ ਨਹੀਂ ਹੈ, ਜੇ ਤੈਨੂੰ ਸ਼ਬਦ ਦੇ ਨਾਲ ਪ੍ਰੇਮ ਨਹੀਂ ਹੈ, ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਵਿੱਚ ਸੁੱਖ ਨਹੀਂ ਆ ਸਕਦਾ। ਸਾਧ ਸੰਗਤ, ਆ ਸਮਰੱਥ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬੈਠੇ ਨੇ। ਸਾਡੇ ਹਰ ਇੱਕ ਸਵਾਲ ਦਾ ਜਵਾਬ ਹੈ ਮੇਰੇ ਗੁਰੂ ਦੇ ਕੋਲ। ਆਪਾਂ ਕਿਤੇ ਸਵਾਲੀ ਬਣ ਕੇ ਸਵਾਲ ਲੈ ਕੇ ਗੁਰੂ ਦੇ ਕੋਲ ਆਈਏ ਤਾਂ ਸਹੀ, ਮੇਰਾ ਗੁਰੂ ਹਰ ਇੱਕ ਸਵਾਲ ਦਾ ਜਵਾਬ ਦਿੰਦਾ ਹੈ। ਸਾਧ ਸੰਗਤ, ਜਿਹੜੀ ਮੈਂ ਬੇਨਤੀ ਕਰਨ ਲੱਗਿਆ, ਮਹਾਰਾਜ ਕਹਿੰਦੇ ਆਪਣੇ ਭਾਂਡੇ ਨੂੰ ਸਾਫ਼ ਕਰ, ਤੇਰੇ ਭਾਂਡੇ ਵਿੱਚ ਗੁਰੂ ਕੀ ਦਾਤ ਪਾਉਂਦਾ, ਉਹ ਦਾਤ ਹੈ ਅੰਮ੍ਰਿਤ ਦੀ। ਅੰਮ੍ਰਿਤ ਸਾਧ ਸੰਗਤ ਕਿੰਨਾ ਕੁ ਜ਼ਰੂਰੀ ਹੈ, ਆਪਾਂ ਇੱਕ ਛੋਟੀ ਜਿਹੀ ਸਾਖੀ ਦੇ ਵਿੱਚੋਂ ਗੱਲ ਕਰਕੇ ਸਮਾਪਤੀ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਸ ਵਕਤ ਦਮਦਮਾ ਸਾਹਿਬ ਦੀ ਧਰਤੀ ਤੇ ਗਏ, ਸਾਧੋ ਕੀ ਤਲਵੰਡੀ, ਉਸ ਵਕਤ ਉੱਥੇ ਭਾਈ ਡੱਲਾ ਡੱਲਾ ਚੌਧਰੀ ਰਹਿ ਰਿਹਾ ਤੇ ਉਹਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਅਰਦਾਸ ਕੀਤੀ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਸੀਂ ਮਿਹਰ ਕਰਿਓ, ਅੱਜ ਦੇ ਰਾਤ ਦੇ ਜਿਹੜੀ ਪਹਿਰੇ ਦੀ ਸੇਵਾ ਹੈ ਉਹ ਤੁਸੀਂ ਮੈਨੂੰ ਬਖਸ਼ ਦਿਓ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਨਹੀਂ ਭਾਈ ਡੱਲਿਆ, ਕੋਈ ਗੱਲ ਨਹੀਂ, ਸਾਡੇ ਕੋਲ ਸਿੰਘ ਬਹੁਤ ਹੈ, ਉਹ ਆਪੇ ਪਹਿਰੇ ਦੀ ਸੇਵਾ ਕਰ ਲੈਣਗੇ, ਤੂੰ ਛੱਡ ਇਸ ਗੱਲ ਨੂੰ, ਤੂੰ ਆਪਣਾ ਘਰੇ ਜਾ ਕੇ ਆਰਾਮ ਕਰ। ਉਹ ਫਿਰ ਆਖਣ ਲੱਗਿਆ, ਨਹੀਂ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਮੈਨੂੰ ਅੱਜ ਦੇ ਰਾਤ ਦੀ ਪਹਿਰੇ ਦੀ ਸੇਵਾ ਦੇ ਦਿਓ। ਮਹਾਰਾਜ ਕਹਿੰਦੇ, ਜਿਵੇਂ ਤੈਨੂੰ ਚੰਗਾ ਲੱਗਦਾ। ਹੁਣ ਪਾਤਸ਼ਾਹ ਜੀ ਆਰਾਮ ਕਰਨ ਲੱਗੇ ਤੇ ਉਹ ਸਤਿਗੁਰੂ ਜੀ ਦੇ ਖੇਮੇ ਦੇ ਅੱਗੇ ਸਾਧ ਸੰਗਤ ਬਰਛਾ ਲੈ ਕੇ ਖੜਾ ਹੈ। ਜਦੋਂ ਇੱਕ ਘੰਟਾ ਬਤੀਤ ਹੋਇਆ, ਦੋ ਘੰਟੇ ਬਤੀਤ ਹੋਏ, ਸਤਿਗੁਰੂ ਗੁਰੂ ਪਾਤਸ਼ਾਹ ਨੇ ਫਿਰ ਦੇਖਿਆ ਤੇ ਆ ਦੇਖ ਕੇ ਆਖਣ ਲੱਗੇ, ਕਹਿੰਦੇ ਭਾਈ ਡੱਲਿਆ, ਕੋਈ ਗੱਲ ਨਹੀਂ, ਜੇ ਤੂੰ ਥੱਕ ਗਿਆ ਹੈ, ਤੈਨੂੰ ਆਰਾਮ ਕਰਨਾ, ਤੂੰ ਘਰੇ ਚਲ ਜਾ, ਕਿਸੇ ਸਿੱਖ ਨੂੰ ਆਪਾਂ ਸੇਵਾ ਦੇ ਦਿੰਦੇ ਹਾਂ। ਉਹ ਫਿਰ ਆਖਣ ਲੱਗਿਆ, ਨਹੀਂ ਸਤਿਗੁਰੂ ਜੀ, ਮੈਂ ਮੰਗ ਕੇ ਸੇਵਾ ਲਈ ਹੈ, ਤੁਸੀਂ ਮੈਨੂੰ ਇਹ ਸੇਵਾ ਦੇ ਦਿਓ। ਤੇ ਸਾਧ ਸੰਗਤ ਉਹ ਸੇਵਾ ਦਿੱਤੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਰਾਮ ਕਰਨ ਲੱਗੇ, ਸੌਂ ਗਏ। ਤੇ ਜਦੋਂ ਅੰਮ੍ਰਿਤ ਵੇਲੇ ਉੱਠੇ ਤੇ ਸਾਧ ਸੰਗਤ ਉਸੇ ਵਕਤ ਡੱਲਾ ਬਰਛਾ ਲੈ ਕੇ ਸਤਿਗੁਰੂ ਜੀ ਦਾ ਚੌਂਕੀਦਾਰਾ ਕਰਨ ਲੱਗਿਆ ਵਾ, ਦਰ ਦੇ ਮੂਹਰੇ ਖੜਾ ਹੈ।
ਗੁਰੂ ਅਮਰਦਾਸ ਸੱਚ ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉੱਠੇ ਤੇ ਉੱਠ ਕੇ ਆਖਣ ਲੱਗੇ, ਕਹਿੰਦੇ ਭਾਈ ਡੱਲਿਆ, ਤੇਰੀ ਸੇਵਾ ਪ੍ਰਵਾਨ ਹੋਈ ਹੈ, ਤੇਰੀ ਇਹ ਕੀਤੀ ਹੋਈ ਘਾਲਣਾ ਥਾਏ ਪਈ ਹੈ, ਤੂੰ ਇੱਕ ਗੱਲ ਦੱਸ, ਤੂੰ ਕੀ ਚਾਹੁੰਦਾ ਹੈ? ਭਾਈ ਡੱਲਾ ਆਖਣ ਲੱਗਿਆ, ਸੱਚੇ ਪਾਤਸ਼ਾਹ ਮੈਂ ਸੱਚ ਦੱਸਾਂ, ਜਦੋਂ ਮੈਂ ਸੇਵਾ ਕਰਨ ਵਾਸਤੇ ਅਰਦਾਸ ਕੀਤੀ ਸੀ ਨਾ, ਮੇਰੇ ਮਨ ਅੰਦਰ ਵਿਚਾਰ ਸੀ, ਮੇਰੇ ਮਨ ਅੰਦਰ ਖਿਆਲ ਸੀ ਕਿ ਜੇ ਮੇਰੀ ਸੇਵਾ ਪ੍ਰਵਾਨ ਹੋ ਗਈ, ਮੈਂ ਗੁਰੂ ਦੇ ਕੋਲੋਂ ਆਪਣਾ ਰਾਜ ਮੰਗ ਲਵਾਂਗਾ, ਮੈਂ ਗੁਰੂ ਦੇ ਕੋਲੋਂ ਮੈਂ ਕੋਈ ਵੱਡੀ ਦਾਤ ਮੰਗ ਲਵਾਂਗਾ, ਮੇਰੇ ਜਿਹੜਾ ਖਾਨਦਾਨ ਹੈ ਉਹ ਸਦੀਆਂ ਵਾਸਤੇ ਚੱਲਦਾ ਰਹੇ। ਤੇ ਸੱਚੇ ਪਾਤਸ਼ਾਹ ਹੁਣ ਪਤਾ ਕੀ ਮੇਰੇ ਹਿਰਦੇ ਦਾ ਹਾਲ ਹੈ, ਮੈਂ ਤੇਰੇ ਦਰ ਤੇ ਪੂਰੀ ਰਾਤ ਪਹਿਰਾ ਦਿੱਤਾ ਹੈ, ਮੈਂ ਪੂਰੀ ਰਾਤ ਸੇਵਾ ਕੀਤੀ ਹੈ। ਸੱਚੇ ਪਾਤਸ਼ਾਹ, ਜਿਹੜਾ ਤੇਰਾ ਚੌਂਕੀਦਾਰਾ ਕਰਕੇ ਆਨੰਦ ਆਇਆ, ਤੇਰੇ ਕੋਲ ਖੜ ਕੇ ਆਨੰਦ ਆਇਆ, ਮਾਲਕ ਜੀ ਮੈਨੂੰ ਇਹ ਆਨੰਦ ਬਖਸ਼ ਦਿਓ। ਸੱਚੇ ਪਾਤਸ਼ਾਹ ਤੁਸੀਂ ਮੈਨੂੰ ਆਪਣੇ ਕੋਲ ਇੱਕ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਖਣ ਲੱਗੇ, ਭਾਈ ਡੱਲਿਆ, ਤੂੰ ਇਸ ਗੱਲ ਨੂੰ ਛੱਡ, ਜੋ ਤੂੰ ਮੰਗਣਾ ਮੰਗ ਲੈ, ਤੈਨੂੰ ਸਭ ਕੁਝ ਮਿਲ ਜਾਵੇਗਾ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਫਿਰ ਸਾਧ ਸੰਗਤ ਭਾਈ ਡੱਲਾ ਜਿਸ ਵਕਤ ਆਖਣ ਲੱਗੇ, ਨਹੀਂ ਮਹਾਰਾਜ, ਫਿਰ ਪਾਤਸ਼ਾਹ ਕਹਿੰਦੇ ਤੈਨੂੰ ਅੰਮ੍ਰਿਤ ਲੈਣਾ ਪਵੇਗਾ, ਅੰਮ੍ਰਿਤ ਦੀ ਦਾਤ ਲੈ, ਤੈਨੂੰ ਗੁਰੂ ਕੋਲ ਸਦੀਵ ਵਾਸਤੇ ਜਗ੍ਹਾ ਮਿਲ ਜਾਵੇਗੀ। ਭਾਈ ਡੱਲੇ ਨੇ ਅੰਮ੍ਰਿਤ ਛਕਿਆ, ਗੁਰੂ ਦੇ ਦਰ ਤੇ ਪ੍ਰਵਾਨ ਹੋਏ। ਆਓ ਸਾਧ ਸੰਗਤ ਆਪਾਂ ਵੀ ਪ੍ਰਣ ਕਰੀਏ, ਆਪਾਂ ਅੰਮ੍ਰਿਤਧਾਰੀ ਹੋਈਏ, ਗੁਰੂ ਕੇ ਜਹਾਜ਼ੇ ਚੜੀਏ ਤੇ ਗੁਰੂ ਵਾਲੇ ਬਣੀਏ। ਸਾਧ ਸੰਗਤ ਇਹ ਬੇਨਤੀ ਪ੍ਰਵਾਨ ਕਰਨੀ। ਆਪ ਸਾਰੀ ਸੰਗਤ ਦਾ ਬਹੁਤ ਧੰਨਵਾਦ, ਪ੍ਰਬੰਧਕ ਕਮੇਟੀ ਦਾ ਤੇ ਸਮੁੱਚੇ ਨਗਰ ਦਾ ਸਾਥ।